ਦੋਸਤੋ, ਪੁਰਾਣੇ ਸਮਿਆਂ ਦੀ ਗੱਲ ਹੈ। ਸ਼ਹਿਰ ਤੋਂ ਦੂਰ ਪਹਾੜੀਆਂ ਦੀ ਗੋਦ ਵਿੱਚ ਇੱਕ ਛੋਟਾ ਜਿਹਾ ਪਿੰਡ ਵਸਿਆ ਹੋਇਆ ਸੀ। ਉਸ ਪਿੰਡ ਵਿੱਚ ਜ਼ਿਆਦਾਤਰ ਲੋਕ ਖੇਤਾਂ ਵਿੱਚ ਕੰਮ ਕਰਨ ਵਾਲੇ ਕਾਮੇ ਹੀ ਰਹਿੰਦੇ ਸਨ, ਜਿਨ੍ਹਾਂ ਵਿੱਚ ਰਹੀਮ ਚਾਚਾ ਨਾਮ ਦਾ ਇੱਕ ਕਿਸਾਨ ਵੀ ਰਹਿੰਦਾ ਸੀ। ਰਹੀਮ ਦੇ ਵਿਆਹ ਤੋਂ 10 ਕੁ ਸਾਲ ਬਾਅਦ ਉਹਨਾਂ ਦੇ ਘਰ ਇੱਕ ਪੁੱਤਰ ਹੋਇਆ, ਜਿਸ ਦਾ ਨਾਮ ਬੜੇ ਪਿਆਰ ਨਾਲ ਉਸਨੇ ਕਰੀਮ ਰੱਖਿਆ। ਰਹੀਮ ਦੇ ਪਰਿਵਾਰ ਵਿੱਚ ਉਸ ਦੀ ਪਤਨੀ ਫਰੀਦਾ ਅਤੇ ਬੇਟਾ ਕਰੀਮ ਹੀ ਸਨ। ਰਹੀਮ ਦਿਨ ਰਾਤ ਮਿਹਨਤ ਕਰਕੇ ਕਰੀਮ ਨੂੰ ਪਾਲ ਰਿਹਾ ਸੀ। ਉਸ ਦੇ ਕੋਲ ਥੋੜ੍ਹੀ ਜਿਹੀ ਜ਼ਮੀਨ ਹੀ ਸੀ। ਬਲਦ ਵੀ ਬੁੱਢੇ ਅਤੇ ਕਮਜ਼ੋਰ ਸਨ। ਉੱਪਰ ਤੋਂ ਰੱਬ ਦੀ ਮਾਰ ਇਹ ਕਿ ਉਸ ਦੀ ਜ਼ਮੀਨ ਦਾ ਬਹੁਤ ਸਾਰਾ ਹਿੱਸਾ ਬੰਜਰ ਅਤੇ ਪਥਰੀਲਾ ਸੀ। ਹੁਣ ਕਰੀਮ 15-16 ਸਾਲ ਦਾ ਨੌਜਵਾਨ ਹੋ ਚੁੱਕਿਆ ਸੀ, ਪਰ ਰਹੀਮ ਉਸ ਨੂੰ ਕਦੇ ਵੀ ਖੇਤਾਂ ਵੱਲ ਫਟਕਣ ਵੀ ਨਹੀਂ ਦਿੰਦਾ ਸੀ। ਉਸ ਦੀ ਤਾਂ ਬਸ ਇਹੀ ਇੱਛਾ ਸੀ ਕਿ ਉਸ ਦਾ ਪੁੱਤਰ ਖਾਏ ਪੀਏ ਅਤੇ ਮੌਜ ਮਸਤੀ ਕਰੇ, ਉਸ ਨੂੰ ਕੋਈ ਵੀ ਦੁੱਖ ਨਾ ਹੋਵੇ। ਰਹੀਮ ਦੀਆਂ ਨਜ਼ਰਾਂ ਵਿੱਚ ਹਾਲੇ ਵੀ ਉਹ ਨੰਨਾ ਜਿਹਾ ਬੱਚਾ ਹੀ ਸੀ। ਕਦੇ-ਕਦੇ ਕਰੀਮ ਦੀ ਮਾਂ ਕਹਿੰਦੀ, ਕਰੀਮ ਦੇ ਬਾਪੂ, ਕਿਉਂ ਦਿਨ ਰਾਤ ਖੇਤਾਂ ਵਿੱਚ ਖਪਦੇ ਰਹਿੰਦੇ ਹੋ? ਇਕੱਲੇ ਕਦੋਂ ਤੱਕ ਪਿਸਦੇ ਰਹੋਗੇ? ਅੱਲਾ ਦੇ ਰਹਿਮ ਨਾਲ ਹੁਣ ਪੁੱਤਰ ਵੱਡਾ ਹੋ ਗਿਆ ਹੈ, ਉਸ ਨੂੰ ਆਪਣੇ ਨਾਲ ਕੰਮ ਵਿੱਚ ਕਿਉਂ ਨਹੀਂ ਲਗਾਉਂਦੇ? ਸਕੂਲੋਂ ਆਉਣ ਤੋਂ ਬਾਅਦ ਉਹ ਯਾਰਾਂ ਦੋਸਤਾਂ ਦੇ ਨਾਲ ਇੱਧਰ-ਉੱਧਰ ਭੱਜਦਾ ਰਹਿੰਦਾ ਹੈ। ਉਹ ਕਰੀਮ ਦੀ ਮਾਂ, ਹਲੇ ਉਸ ਦੀ ਉਮਰ ਹੀ ਕੀ ਹੈ ਜਿਹੜਾ ਉਹ ਖੇਤਾਂ ਵਿੱਚ ਕੰਮ ਕਰੇ? ਅਜੇ ਤਾਂ ਉਸ ਦੇ ਹੱਸਣ ਖੇਡਣ ਦੇ ਦਿਨ ਹਨ। ਤੂੰ ਭੁੱਲ ਗਈ ਕਿ ਰੱਬ ਨੇ ਕਿੰਨੀਆਂ ਮੰਨਤਾਂ ਮੁਰਾਦਾਂ ਤੋਂ ਬਾਅਦ ਸਾਨੂੰ ਪੁੱਤਰ ਦੀ ਦਾਤ ਬਖਸ਼ੀ ਹੈ। ਉਸ ਨੂੰ ਤਾਂ ਬਸ ਪੜ੍ਹ ਲਿਖ ਲੈਣ ਦੇ ਤਾਂ ਕਿ ਉਹ ਵੱਡਾ ਆਦਮੀ ਬਣ ਸਕੇ। ਖੇਤੀਬਾੜੀ ਵਿੱਚ ਕੀ ਰੱਖਿਆ ਹੈ? ਉਸ ਨੂੰ ਤਾਂ ਮੈਂ ਵੱਡਾ ਅਫਸਰ ਬਣਾਵਾਂਗਾ, ਵੱਡਾ ਅਫਸਰ। ਪਤਨੀ ਬੋਲੀ, ਹਾਂ ਹਾਂ, ਭਾਵੇਂ ਖੁਦ ਤੁਸੀਂ ਕੰਮ ਕਰਦੇ ਕਰਦੇ ਮਰ ਜਾਵੋ, ਜਰਾ ਆਪਣਾ ਸਰੀਰ ਤਾਂ ਵੇਖੋ, ਹੱਡੀਆਂ ਦਾ ਢਾਂਚਾ ਹੋਈ ਜਾ ਰਿਹਾ ਹੈ। ਸਮੇਂ ਤੋਂ ਪਹਿਲਾਂ ਹੀ ਤੁਸੀਂ ਬੁੱਢੇ ਦਿਖਾਈ ਦੇਣ ਲੱਗੇ ਹੋ। ਰਹੀਮ ਬੋਲਿਆ, ਨੀ ਭਾਗਵਾਨੇ, ਤੂੰ ਮੇਰੀ ਫਿਕਰ ਨਾ ਕਰਿਆ ਕਰ। ਮੈਂ ਬੁੱਢਾ ਹੋ ਰਿਹਾ ਹਾਂ ਤਾਂ ਕੀ ਹੋਇਆ, ਮੇਰਾ ਪੁੱਤਰ ਤਾਂ ਜਵਾਨ ਹੁੰਦਾ ਜਾ ਰਿਹਾ ਏ, ਬਸ ਮੇਰੇ ਲਈ ਇਹੀ ਕਾਫੀ ਹੈ। ਸ਼ਾਨ ਨਾਲ ਸੀਨਾ ਫੁਲਾ ਕੇ ਰਹੀਮ ਨੇ ਕਿਹਾ, ਤੂੰ ਵੀ ਚਿੰਤਾ ਨਾ ਕਰ, ਆਪਣਾ ਪੁੱਤਰ ਜਦ ਪੜ੍ਹ ਲਿਖ ਕੇ ਅਫਸਰ ਬਣ ਜਾਵੇਗਾ ਤਾਂ ਅਸੀਂ ਬੈਠ ਕੇ ਚੈਨ ਦੀ ਬੰਸਰੀ ਵਜਾਵਾਂਗੇ। ਸਾਡਾ ਪੁੱਤਰ ਸਾਨੂੰ ਮਰਦੇ ਦਮ ਤੱਕ ਕੋਈ ਦੁੱਖ ਨਹੀਂ ਹੋਣ ਦੇਵੇਗਾ। ਪਤਨੀ ਬੋਲੀ, ਤੂੰ ਤਾਂ ਬਸ ਇਹੀ ਸੁਪਨੇ ਦੇਖਦਾ ਰਹੀਂ। ਅੱਜ ਕੱਲ੍ਹ ਦੀ ਔਲਾਦ ਦਾ ਕੀ ਭਰੋਸਾ, ਕੀ ਪਤਾ ਕੱਲ੍ਹ ਨੂੰ ਦੋ ਵਕਤ ਦੀ ਰੋਟੀ ਦੇਵੇਗੀ ਵੀ ਜਾਂ ਨਹੀਂ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਇੱਕ ਬਾਪ 100 ਬੇਟਿਆਂ ਨੂੰ ਤਾਂ ਪਾਲ ਸਕਦਾ ਹੈ, ਪਰ 100 ਪੁੱਤਰ ਇੱਕ ਬਾਪ ਨੂੰ ਨਹੀਂ ਪਾਲ ਸਕਦੇ।
ਰਹੀਮ ਬੋਲਿਆ, ਤੂੰ ਤਾਂ ਪਾਗਲ ਹੋ ਗਈ ਐ ਕਰੀਮ ਦੀ ਮਾਂ। ਹੈਰਾਨੀ ਨਾਲ ਆਪਣੀ ਪਤਨੀ ਵੱਲ ਦੇਖਦੇ ਹੋਏ ਰਹੀਮ ਨੇ ਕਿਹਾ, ਕਿਹੋ ਜਿਹੀ ਮਾਂ ਏ ਤੂੰ ਜੋ ਆਪਣੇ ਹੀ ਪੁੱਤਰ ਤੇ ਵਿਸ਼ਵਾਸ ਨਹੀਂ ਕਰਦੀ? ਦੇਖੋ ਜੀ, ਮੈਂ ਪਹਿਲਾਂ ਪਤਨੀ ਹਾਂ, ਫਿਰ ਮਾਂ ਹਾਂ। ਔਰਤ ਦੀ ਜ਼ਿੰਦਗੀ ਉਦੋਂ ਤੱਕ ਹੈ ਜਦੋਂ ਤੱਕ ਉਸ ਦਾ ਸੁਹਾਗ ਸਲਾਮਤ ਹੈ। ਵਿਧਵਾ ਨੂੰ ਕੌਣ ਪੁੱਛਦਾ ਏ? ਪੁੱਤਰਾਂ ਨੂੰ ਵੀ ਉਹ ਬੋਝ ਨਜ਼ਰ ਆਉਣ ਲੱਗਦੀ ਏ। ਰਹੀਮ ਬੋਲਿਆ, ਚੰਗਾ ਚੰਗਾ, ਹੁਣ ਤੂੰ ਇਹ ਸਾਰੀਆਂ ਗੱਲਾਂ ਛੱਡ। ਤੂੰ ਚਾਹੇ ਕੁਝ ਵੀ ਸੋਚ, ਪਰ ਮੈਨੂੰ ਤਾਂ ਆਪਣੇ ਕਰੀਮ ਤੇ ਪੂਰਾ ਵਿਸ਼ਵਾਸ ਹੈ। ਨਾ ਜਾਣੇ ਤੂੰ ਇੰਨੀ ਗੱਲ ਕਿਉਂ ਨਹੀਂ ਸਮਝ ਰਹੀ। ਪਤਨੀ ਬੋਲੀ, ਮੈਂ ਤਾਂ ਸਭ ਕੁਝ ਸਮਝ ਰਹੀ ਹਾਂ, ਪਰ ਤੁਹਾਡੀ ਹੀ ਸਮਝ ਵਿੱਚ ਦੁਨੀਆ ਦੀਆਂ ਹਕੀਕਤਾਂ ਨਹੀਂ ਆ ਰਹੀਆਂ ਹਨ। ਰਹੀਮ ਬੋਲਿਆ, ਕੀ ਹੈ ਦੁਨੀਆ ਦੀ ਹਕੀਕਤ? ਪਤਨੀ ਬੋਲੀ, ਇਹੀ ਕਿ ਜਦੋਂ ਤੱਕ ਤੁਹਾਡੇ ਹੱਥ ਪੈਰ ਚੱਲਦੇ ਰਹਿਣਗੇ, ਉਦੋਂ ਤੱਕ ਪੁੱਤਰ ਵੀ ਤੁਹਾਡੀ ਲੱਲੋ ਚੱਪੋ ਕਰੇਗਾ। ਜਿੱਥੇ ਤੁਹਾਡੇ ਹੱਥਾਂ ਪੈਰਾਂ ਨੇ ਕੰਮ ਕਰਨਾ ਬੰਦ ਕੀਤਾ, ਉੱਥੇ ਤੁਹਾਡੇ ਪੁੱਤਰ ਦੀ ਨਜ਼ਰ ਬਦਲ ਜਾਵੇਗੀ। ਤੁਸੀਂ ਬੋਝ ਲੱਗਣ ਲੱਗੋਗੇ ਉਸ ਨੂੰ। ਰਹੀਮ ਬੋਲਿਆ, ਅਜਿਹਾ ਕਦੀ ਨਹੀਂ ਹੋਵੇਗਾ ਕਰੀਮ ਦੀ ਮਾਂ, ਕਦੇ ਵੀ ਨਹੀਂ। ਰੱਬ ਐਨਾ ਬੇਰਹਿਮ ਨਹੀਂ ਹੋ ਸਕਦਾ ਕਿ ਜਿਸ ਔਲਾਦ ਨੂੰ ਮੈਂ ਖੂਨ ਪਿਆ ਪਿਆ ਕੇ ਪਾਲ ਰਿਹਾ ਹਾਂ, ਉਹੀ ਔਲਾਦ ਮੇਰੇ ਨਾਲ ਅਜਿਹਾ ਸਲੂਕ ਕਰੇਗੀ। ਰਹੀਮ ਦੇ ਵਿਚਾਰ ਆਪਣੀ ਜਗ੍ਹਾ ਠੀਕ ਸਨ ਤਾਂ ਫਰੀਦਾ ਦੇ ਆਪਣੀ ਜਗ੍ਹਾ, ਪਰ ਦੋਨਾਂ ਵਿੱਚੋਂ ਇਹ ਕੋਈ ਨਹੀਂ ਜਾਣਦਾ ਸੀ ਕਿ ਆਉਣ ਵਾਲਾ ਕੱਲ੍ਹ ਉਹਨਾਂ ਦੀ ਜ਼ਿੰਦਗੀ ਵਿੱਚ ਕੀ ਤੂਫਾਨ ਲੈ ਕੇ ਆਉਣ ਵਾਲਾ ਸੀ। ਸਮੇਂ ਦੀ ਚਾਲ ਕਦੇ ਨਹੀਂ ਰੁਕਦੀ। ਇਸ ਤਰ੍ਹਾਂ ਨੋਕ-ਝੋਕ ਵਿੱਚ ਪਤੀ-ਪਤਨੀ ਦਾ ਸਮਾਂ ਬੀਤਦਾ ਗਿਆ। ਰਹੀਮ ਹਲੇ ਵੀ ਜੀ ਜਾਨ ਨਾਲ ਮਿਹਨਤ ਕਰਕੇ ਪੁੱਤਰ ਦੇ ਲਾਲਨ ਪਾਲਨ ਵਿੱਚ ਜੁਟਿਆ ਹੋਇਆ ਸੀ। ਕਰੀਮ ਹੁਣ ਜਵਾਨ ਹੋ ਗਿਆ ਸੀ। ਰਹੀਮ ਨੇ ਸਮਾਂ ਰਹਿੰਦੇ ਇੱਕ ਸੋਹਣੀ ਜਿਹੀ ਕੁੜੀ ਦੇਖ ਕੇ ਉਸ ਦਾ ਵਿਆਹ ਵੀ ਕਰ ਦਿੱਤਾ। ਉਸ ਦਿਨ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਰਿਹਾ ਜਿਸ ਦਿਨ ਕਰੀਮ ਦੇ ਸਿਰ ਤੇ ਸਿਹਰਾ ਬੰਨ੍ਹਿਆ ਗਿਆ ਸੀ। ਰਹੀਮ ਨੂੰ ਲੱਗਿਆ ਸੀ ਕਿ ਜਿਵੇਂ ਉਸ ਨੂੰ ਸਾਰੇ ਜਹਾਨ ਦੀਆਂ ਖੁਸ਼ੀਆਂ ਮਿਲ ਗਈਆਂ ਹੋਣ। ਮਨ ਵਿੱਚ ਪੋਤੇ-ਪੋਤੀਆਂ ਨੂੰ ਦੇਖਣ ਦੀ ਆਸ ਸੀ। ਫਰੀਦਾ ਵੀ ਬਹੁਤ ਖੁਸ਼ ਹੋਈ। ਆਖਿਰ ਪੁੱਤਰ ਦੇ ਸਿਰ ਤੇ ਸਿਹਰਾ ਬੰਨ੍ਹਿਆ ਜਾਵੇ ਤਾਂ ਕਿਸ ਮਾਂ ਨੂੰ ਖੁਸ਼ੀ ਨਹੀਂ ਹੋਵੇਗੀ। ਇਸ ਤਰ੍ਹਾਂ ਖੁਸ਼ੀ-ਖੁਸ਼ੀ ਦਿਨ ਗੁਜ਼ਰ ਰਹੇ ਸਨ ਕਿ ਅਚਾਨਕ ਪਿੰਡ ਤੇ ਇੱਕ ਮੁਸੀਬਤ ਆ ਗਈ। ਪੂਰੇ ਪਿੰਡ ਵਿੱਚ ਪਲੇਗ ਦੀ ਬਿਮਾਰੀ ਫੈਲ ਗਈ, ਜਿਸ ਵਿੱਚ ਕਰੀਮ ਦੀ ਮਾਂ ਪਰਲੋਕ ਸਿਧਾਰ ਗਈ। ਉਸ ਦੇ ਗਮ ਵਿੱਚ ਰਹੀਮ ਰੋ-ਰੋ ਕੇ ਪਾਗਲ ਹੋ ਗਿਆ। ਕਰੀਮ ਅਤੇ ਉਸ ਦੀ ਪਤਨੀ ਨੇ ਵੀ ਬਹੁਤ ਹੰਝੂ ਵਹਾਏ, ਪਰ ਰੋਣ ਨਾਲ ਜਾਣ ਵਾਲੇ ਕਿੱਥੇ ਵਾਪਸ ਆਉਂਦੇ ਹਨ। ਹੌਲੀ-ਹੌਲੀ ਉਹਨਾਂ ਦੀਆਂ ਅੱਖਾਂ ਦੇ ਹੰਝੂ ਵੀ ਸੁੱਕ ਗਏ। ਪਤਨੀ ਦੀ ਬਿਨਾਂ ਕਾਰਨ ਮੌਤ ਨੇ ਰਹੀਮ ਨੂੰ ਅੰਦਰ ਤੋਂ ਤੋੜ ਕੇ ਰੱਖ ਦਿੱਤਾ। ਉਸ ਦੇ ਤਾਂ ਜਿਵੇਂ ਸਰੀਰ ਦੀ ਜਾਨ ਹੀ ਨਿਕਲ ਗਈ ਸੀ। ਹੁਣ ਉਹ ਓਨੀ ਮਿਹਨਤ ਨਾਲ ਖੇਤਾਂ ਵਿੱਚ ਵੀ ਕੰਮ ਨਹੀਂ ਕਰ ਸਕਦਾ ਸੀ। ਇਸ ਲਈ ਹੌਲੀ-ਹੌਲੀ ਉਸਨੇ ਮੰਜੀ ਫੜ ਲਈ ਅਤੇ ਖੇਤਾਂ ਦਾ ਕੰਮ ਕਰੀਮ ਦੇ ਮੋਢਿਆਂ ਤੇ ਆ ਗਿਆ। ਰਹੀਮ ਚਾਚਾ ਕਰੀਮ ਨੂੰ ਜਿਸ ਤਰ੍ਹਾਂ ਦਾ ਬਣਾਉਣਾ ਚਾਹੁੰਦੇ ਸਨ, ਬਣਿਆ ਤਾਂ ਉਹ ਉਵੇਂ ਦਾ ਹੀ ਨੇਕ ਅਤੇ ਮਿਹਨਤੀ ਸੀ, ਪਰ ਉਸ ਦੀ ਪਤਨੀ ਬਹੁਤ ਚਲਾਕ ਅਤੇ ਸਵਾਰਥੀ ਸੀ। ਹੌਲੀ-ਹੌਲੀ ਥੋੜ੍ਹਾ ਸਮਾਂ ਹੋਰ ਗੁਜ਼ਰ ਗਿਆ। ਇਸੇ ਦੌਰਾਨ ਕਰੀਮ ਦੀ ਪਤਨੀ ਜਮੀਲਾ ਨੇ ਇੱਕ ਸੋਹਣੇ ਜਿਹੇ ਪੁੱਤਰ ਨੂੰ ਜਨਮ ਦਿੱਤਾ, ਜਿਸ ਦਾ ਨਾਮ ਰਹੀਮ ਚਾਚਾ ਨੇ ਬੜੇ ਪਿਆਰ ਨਾਲ ਇਕਬਾਲ ਰੱਖਿਆ। ਹੁਣ ਘਰ ਵਿੱਚ ਨੰਨ੍ਹੇ ਇਕਬਾਲ ਦੀਆਂ ਕਿਲਕਾਰੀਆਂ ਗੂੰਜਣ ਲੱਗੀਆਂ ਸਨ। ਰਹੀਮ ਚਾਚਾ ਨੂੰ ਤਾਂ ਜਿਵੇਂ ਬੁਢਾਪੇ ਵਿੱਚ ਖੇਡਣ ਦੇ ਲਈ ਇੱਕ ਖਿਡੌਣਾ ਮਿਲ ਗਿਆ ਸੀ। ਨੰਨ੍ਹੇ ਇਕਬਾਲ ਦੇ ਨਾਲ ਉਹ ਖੁਦ ਵੀ ਬੱਚਾ ਬਣ ਗਿਆ ਸੀ। ਸਵੇਰੇ ਉੱਠਣ ਤੋਂ ਲੈ ਕੇ ਰਾਤ ਸੌਣ ਤੱਕ ਉਹ ਉਹਨਾਂ ਦੇ ਨਾਲ ਹੀ ਖੇਡਦਾ ਰਹਿੰਦਾ। ਅਜਿਹਾ ਪਿਆਰ ਸੀ ਦਾਦੇ ਪੋਤੇ ਵਿੱਚ। ਪਰ ਜਿਵੇਂ-ਜਿਵੇਂ ਇਕਬਾਲ ਵੱਡਾ ਹੁੰਦਾ ਜਾ ਰਿਹਾ ਸੀ, ਉਵੇਂ-ਉਵੇਂ ਰਹੀਮ ਚਾਚਾ ਦੀ ਸਿਹਤ ਖਰਾਬ ਹੁੰਦੀ ਜਾ ਰਹੀ ਸੀ। ਉਹਨਾਂ ਨੂੰ ਪਤਾ ਨਹੀਂ ਕਿਹੜੀ ਬਿਮਾਰੀ ਲੱਗ ਗਈ ਸੀ ਕਿ ਕਮਰੇ ਵਿੱਚ ਪਏ-ਪਏ ਉਹ ਦਿਨ ਭਰ ਖੰਘਦੇ ਰਹਿੰਦੇ। ਇੱਕ ਤਾਂ ਬੁਢਾਪਾ, ਉੱਪਰ ਤੋਂ ਬਿਮਾਰੀ। ਰਹੀਮ ਚਾਚਾ ਅੰਦਰ ਹੀ ਅੰਦਰ ਟੁੱਟਦੇ ਜਾ ਰਹੇ ਸਨ। ਬੁਢਾਪਾ ਤਾਂ ਖੁਦ 100 ਬਿਮਾਰੀਆਂ ਦੀ ਇੱਕ ਬਿਮਾਰੀ ਹੁੰਦਾ ਹੈ, ਜੋ ਗੈਰ ਤਾਂ ਕੀ ਆਪਣਿਆਂ ਨੂੰ ਵੀ ਅੱਖਾਂ ਫੇਰ ਲੈਣ ਲਈ ਮਜਬੂਰ ਕਰ ਦਿੰਦਾ ਹੈ। ਕਰੀਮ ਨੇ ਸ਼ੁਰੂ-ਸ਼ੁਰੂ ਵਿੱਚ ਤਾਂ ਉਹਨਾਂ ਦੀ ਕਾਫੀ ਦੇਖਭਾਲ ਕੀਤੀ, ਚੰਗੇ ਤੋਂ ਚੰਗੇ ਵੈਦ ਅਤੇ ਹਕੀਮਾਂ ਤੋਂ ਦਵਾ ਦਾਰੂ ਕਰਵਾਏ, ਪਰ ਹੁਣ ਉਹ ਵੀ ਜਿਵੇਂ ਉਹਨਾਂ ਦੀ ਬਿਮਾਰੀ ਤੋਂ ਤੰਗ ਆ ਚੁੱਕਾ ਸੀ। ਉਸ ਦੀ ਪਤਨੀ ਜਮੀਲਾ ਤਾਂ ਵੈਸੇ ਹੀ ਦੂਜੇ ਵਿਚਾਰਾਂ ਦੀ ਸੀ। ਉਸ ਨੂੰ ਤਾਂ ਬਸ ਆਪਣਾ ਖਾਣਾ ਪਹਿਨਣਾ ਹੀ ਚੰਗਾ ਲੱਗਦਾ ਸੀ। ਇੱਕ ਦਿਨ ਕਰੀਮ ਨੇ ਆਪਣੀ ਪਤਨੀ ਨੂੰ ਕਿਹਾ, ਜਮੀਲਾ, ਅੱਬੂ ਦੀ ਤਕਲੀਫ ਦਿਨ ਬ ਦਿਨ ਵੱਧਦੀ ਹੀ ਜਾ ਰਹੀ ਹੈ। ਮੇਰਾ ਖਿਆਲ ਹੈ ਕਿ ਮੈਂ ਉਹਨਾਂ ਨੂੰ ਸ਼ਹਿਰ ਲੈ ਜਾਵਾਂ ਅਤੇ ਕਿਸੇ ਚੰਗੇ ਹਸਪਤਾਲ ਵਿੱਚ ਦਿਖਾਵਾਂ। ਜਮੀਲਾ ਖਿਝ ਕੇ ਬੋਲੀ, ਤੁਹਾਡਾ ਤਾਂ ਦਿਮਾਗ ਖਰਾਬ ਹੋ ਗਿਆ ਹੈ ਕਰੀਮ ਮੀਆਂ। ਬੁਝੇ ਹੋਏ ਚੁੱਲ੍ਹੇ ਨੂੰ ਫੂਕਣੀ ਲੈ ਕੇ ਚਾਹੇ ਜਿੰਨੀ ਮਰਜ਼ੀ ਫੂਕ ਮਾਰੀ ਜਾਓ, ਉਸ ਵਿੱਚ ਅੱਗ ਨਹੀਂ ਬਲਦੀ। ਹੁਣ ਤੁਹਾਡੇ ਅੱਬੂ ਵਿੱਚ ਰੱਖਿਆ ਹੀ ਕੀ ਹੈ ਜੋ ਪੈਸੇ ਫੂਕਣ ਦੇ ਮਨਸੂਬੇ ਬਣਾ ਰਹੇ ਹੋ? ਅੱਜ ਨਹੀਂ ਤਾਂ ਕੱਲ੍ਹ ਉਹਨਾਂ ਨੇ ਤਾਂ ਅੱਲਾ ਨੂੰ ਪਿਆਰਾ ਹੋਣਾ ਹੀ ਹੈ। ਜੇਕਰ ਕੁਝ ਸੋਚਣਾ ਹੀ ਹੈ ਤਾਂ ਆਪਣੇ ਇਕਬਾਲ ਦੇ ਬਾਰੇ ਵਿੱਚ ਸੋਚੋ, ਉਹ ਸਾਡੇ ਕੱਲ੍ਹ ਦਾ ਸਹਾਰਾ ਹੈ। ਅੱਬੂ ਤੇ ਪੈਸੇ ਫੂਕ ਕੇ ਭਲਾ ਕੀ ਹਾਸਲ ਹੋਵੇਗਾ? ਕਰੀਮ ਵੈਸੇ ਤਾਂ ਨੇਕ ਅਤੇ ਸਿੱਧਾ ਸੀ, ਪਰ ਸੀ ਜ਼ਰਾ ਦੱਬੂ ਕਿਸਮ ਦਾ। ਦੁਨੀਆਂਦਾਰੀ ਦੀਆਂ ਗੱਲਾਂ ਦੀ ਵੀ ਉਸ ਨੂੰ ਕੋਈ ਖਾਸ ਸਮਝ ਨਹੀਂ ਸੀ। ਪਹਿਲਾਂ ਮਾਂ-ਬਾਪ ਜਿਵੇਂ ਕਹਿੰਦੇ ਸਨ, ਉਹ ਉਵੇਂ ਹੀ ਕਰਦਾ ਸੀ, ਪਰ ਹੁਣ ਉਹ ਆਪਣੀ ਪਤਨੀ ਦੇ ਕਹਿਣ ਤੇ ਹੀ ਚੱਲਦਾ ਸੀ। ਜਮੀਲਾ ਦੇ ਕਹਿਣ ਤੇ ਉਸਨੇ ਰਹੀਮ ਵੱਲ ਧਿਆਨ ਦੇਣਾ ਹੋਰ ਵੀ ਘੱਟ ਕਰ ਦਿੱਤਾ। ਉਸ ਦਾ ਤਾਂ ਹੁਣ ਇੱਕ ਹੀ ਕੰਮ ਰਹਿ ਗਿਆ ਸੀ, ਸਾਰਾ ਦਿਨ ਮਿਹਨਤ ਕਰਨਾ ਅਤੇ ਕਮਾਈ ਦੇ ਪੈਸੇ ਲਿਆ ਕੇ ਪਤਨੀ ਦੇ ਹੱਥ ਤੇ ਧਰ ਦੇਣੇ। ਜਮੀਲਾ ਜਿੱਥੇ ਅਤੇ ਜਿਵੇਂ ਚਾਹੁੰਦੀ ਪੈਸੇ ਨੂੰ ਖਰਚ ਕਰਦੀ। ਕਰੀਮ ਕਦੇ ਉਸ ਤੋਂ ਹਿਸਾਬ ਕਿਤਾਬ ਤੱਕ ਨਹੀਂ ਪੁੱਛਦਾ ਸੀ।
ਨੰਨ੍ਹਾ ਇਕਬਾਲ ਵੀ ਹੌਲੀ-ਹੌਲੀ ਵੱਡਾ ਹੁੰਦਾ ਜਾ ਰਿਹਾ ਸੀ। ਉਸ ਦਾ ਜ਼ਿਆਦਾਤਰ ਸਮਾਂ ਆਪਣੇ ਦਾਦੇ ਦੇ ਕੋਲ ਹੀ ਕੱਟਦਾ ਸੀ। ਸੱਚ ਗੱਲ ਤਾਂ ਇਹ ਸੀ ਕਿ ਬੁੱਢੇ ਰਹੀਮ ਦੇ ਦੁੱਖ-ਸੁੱਖ ਦਾ ਸਾਥੀ ਹੁਣ ਉਹੀ ਰਹਿ ਗਿਆ ਸੀ। ਕਰੀਮ ਸਵੇਰੇ ਸ਼ਾਮ ਜ਼ਰੂਰ ਰਹੀਮ ਦਾ ਹਾਲ-ਚਾਲ ਪੁੱਛ ਲੈਂਦਾ ਸੀ, ਪਰ ਜਮੀਲਾ ਤਾਂ ਉਸ ਦੇ ਕੋਲ ਆ ਕੇ ਵੀ ਨਹੀਂ ਦੇਖਦੀ ਸੀ। ਜਦੋਂ ਤੱਕ ਚੁੱਲ੍ਹਾ ਚੌਂਕਾ ਕਰ ਰਹੀ ਹੁੰਦੀ ਅਤੇ ਰਹੀਮ ਖੰਘ ਪੈਂਦਾ ਤਾਂ ਉਹ ਝੋਲੀ ਫੈਲਾ ਕੇ ਉਸ ਨੂੰ ਕੋਸਣ ਲੱਗਦੀ ਕਿ ਬੁੱਢਾ ਨਾ ਜਾਣੇ ਕਦੋਂ ਮਰੇਗਾ। ਆਖਿਰ ਇੱਕ ਦਿਨ ਉਸਨੇ ਤੰਗ ਆ ਕੇ ਕਰੀਮ ਨੂੰ ਕਹਿ ਹੀ ਦਿੱਤਾ, ਦੇਖੋ ਜੀ, ਮੈਂ ਤਾਂ ਤੁਹਾਡੇ ਅੱਬੂ ਦੀ ਬਿਮਾਰੀ ਤੋਂ ਦੁਖੀ ਹੋ ਗਈ ਹਾਂ। ਦਿਨ ਰਾਤ ਖੰਘਦੇ ਰਹਿੰਦੇ ਹਨ। ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਕੋਈ ਛੂਤ ਦਾ ਰੋਗ ਲੱਗ ਗਿਆ ਹੈ, ਜੋ ਸਾਡੇ ਪੁੱਤਰ ਇਕਬਾਲ ਦੀ ਸਿਹਤ ਦੇ ਲਈ ਵੀ ਠੀਕ ਨਹੀਂ ਹੈ। ਉਹ ਸਾਰਾ ਦਿਨ ਉਸ ਬੁੱਢੇ ਨਾਲ ਹੀ ਚਿਪਕਿਆ ਰਹਿੰਦਾ ਹੈ। ਜੇਕਰ ਉਸ ਨੂੰ ਵੀ ਕੋਈ ਬਿਮਾਰੀ ਲੱਗ ਗਈ ਤਾਂ ਅਸੀਂ ਕੀ ਕਰਾਂਗੇ? ਗੱਲ ਤਾਂ ਤੇਰੀ ਠੀਕ ਹੈ ਜਮੀਲਾ, ਦੁਖੀ ਹੋ ਕੇ ਕਰੀਮ ਬੋਲਿਆ, ਪਰ ਤੂੰ ਹੀ ਦੱਸ ਮੈਂ ਕੀ ਕਰਾਂ? ਇਕਬਾਲ ਉਹਨਾਂ ਦੇ ਬਿਨਾਂ ਰਹਿ ਨਹੀਂ ਸਕਦਾ। ਜਮੀਲਾ ਬੋਲੀ, ਦੇਖੋ, ਆਪਣੇ ਪੁੱਤਰ ਦੇ ਬਾਰੇ ਸੋਚੋ। ਮੈਂ ਤਾਂ ਕਹਿੰਦੀ ਹਾਂ ਕਿ ਇਸ ਬਿਮਾਰੀ ਤੋਂ ਜਿੰਨੀ ਜਲਦੀ ਛੁਟਕਾਰਾ ਪਾ ਲਓ, ਓਨਾ ਹੀ ਚੰਗਾ ਹੈ। ਕਰੀਮ ਬੋਲਿਆ, ਕਿਵੇਂ ਛੁਟਕਾਰਾ ਪਾ ਲਵਾਂ? ਗਲਾ ਘੁੱਟ ਦਿਆਂ ਕੀ ਉਹਨਾਂ ਦਾ? ਜਮੀਲਾ ਬੋਲੀ, ਗਲਾ ਨਾ ਘੁੱਟੋ, ਰਾਤ ਦੇ ਹਨੇਰੇ ਵਿੱਚ ਕਿਸੇ ਨਦੀ ਤਲਾਅ ਵਿੱਚ ਸੁੱਟ ਆਓ। ਇਸ ਤਰ੍ਹਾਂ ਉਹਨਾਂ ਨੂੰ ਵੀ ਇਹਨਾਂ ਦੁੱਖਾਂ ਤੋਂ ਛੁਟਕਾਰਾ ਮਿਲ ਜਾਵੇਗਾ ਅਤੇ ਸਾਨੂੰ ਵੀ ਸ਼ਾਂਤੀ ਮਿਲ ਜਾਵੇਗੀ। ਕਰੀਮ ਬੋਲਿਆ, ਪਰ ਇਹ ਤਾਂ ਸੋਚ ਕਿ ਲੋਕ ਕੀ ਕਹਿਣਗੇ? ਜਮੀਲਾ ਬੋਲੀ, ਤਾਂ ਕੀ ਤੂੰ ਬਾਜੇ ਗਾਜੇ ਨਾਲ ਇਹਨਾਂ ਨੂੰ ਸੁੱਟਣ ਦੇ ਲਈ ਲੈ ਕੇ ਜਾਵੇਂਗਾ? ਰਾਤ ਦੇ ਹਨੇਰੇ ਵਿੱਚ ਚੁੱਪਚਾਪ ਬਲਦ ਗੱਡੀ ਤੇ ਪਾ ਕੇ ਲੈ ਜਾਵੀਂ। ਬਸਤੀ ਬਰਾਦਰੀ ਵਾਲੇ ਪੁੱਛਣਗੇ ਤਾਂ ਮੈਂ ਕਹਿ ਦੇਵਾਂਗੀ ਕਿ ਇਲਾਜ ਕਰਾਉਣ ਦੇ ਲਈ ਸ਼ਹਿਰ ਲੈ ਕੇ ਗਏ ਹਨ। ਤੂੰ ਕਿਸੇ ਪੁਲ ਤੋਂ ਇਸ ਨੂੰ ਨਦੀ ਵਿੱਚ ਸੁੱਟ ਕੇ ਆ ਜਾਵੀਂ। ਇਹ ਨਾ ਸੋਚੀਂ ਕਿ ਤੂੰ ਇਸ ਨੂੰ ਮਾਰ ਰਿਹਾ ਏਂ। ਇਸ ਮਰੇ ਹੋਏ ਨੂੰ ਭਲਾ ਹੋਰ ਕੀ ਮਾਰਨਾ, ਇਸ ਨੂੰ ਤਾਂ ਬਲਕਿ ਇਸ ਤਰ੍ਹਾਂ ਮੁਕਤੀ ਮਿਲ ਜਾਵੇਗੀ। ਬਾਅਦ ਵਿੱਚ ਲੋਕਾਂ ਨੂੰ ਕਹਿ ਦੇਵਾਂਗੇ ਕਿ ਬੁੱਢਾ ਸ਼ਹਿਰ ਵਿੱਚ ਹੀ ਮਰ ਗਿਆ ਸੀ ਅਤੇ ਤੂੰ ਉਸ ਨੂੰ ਉੱਥੇ ਹੀ ਦਫਨਾ ਦਿੱਤਾ। ਨਹੀਂ ਨਹੀਂ, ਆਪਣੀ ਪਤਨੀ ਦੇ ਖਤਰਨਾਕ ਵਿਚਾਰ ਜਾਣ ਕੇ ਕਰੀਮ ਡਰ ਜਿਹਾ ਗਿਆ। ਇਹ ਮੈਥੋਂ ਨਹੀਂ ਹੋਵੇਗਾ। ਅਜਿਹੀਆਂ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ। ਕਿਤੇ ਕੱਲ੍ਹ ਨੂੰ ਰਿਸ਼ਤੇਦਾਰ ਅਤੇ ਬਰਾਦਰੀ ਵਾਲਿਆਂ ਨੂੰ ਪਤਾ ਚੱਲ ਗਿਆ ਤਾਂ ਸਾਰੇ ਲੋਕ ਮੈਨੂੰ ਨੋਚ-ਨੋਚ ਕੇ ਖਾ ਜਾਣਗੇ। ਜਮੀਲਾ ਬੋਲੀ, ਜੇਕਰ ਐਨੀ ਵੀ ਹਿੰਮਤ ਨਹੀਂ ਹੈ ਤਾਂ ਤੂੰ ਹੀ ਬੈਠ ਇਸ ਲਾਸ਼ ਦੇ ਕੋਲ, ਮੈਂ ਤਾਂ ਚੱਲੀ ਆਪਣੇ ਪੇਕੇ। ਕਰੀਮ ਬੋਲਿਆ, ਨਹੀਂ ਨਹੀਂ ਜਮੀਲਾ, ਤੂੰ ਚਲੇ ਜਾਵੇਂਗੀ ਤਾਂ ਮੇਰਾ ਕੀ ਹੋਵੇਗਾ? ਇਕਬਾਲ ਦਾ ਕੀ ਹੋਵੇਗਾ? ਜਮੀਲਾ ਬੋਲੀ, ਮੈਂ ਕੀ ਜਾਣਾਂ ਕੀ ਹੋਵੇਗਾ। ਜੇਕਰ ਮੈਨੂੰ ਇਸ ਘਰ ਵਿੱਚ ਰੱਖਣਾ ਚਾਹੁੰਦਾ ਏਂ ਤਾਂ ਤੈਨੂੰ ਇਸ ਲਾਸ਼ ਤੋਂ ਛੁਟਕਾਰਾ ਪਾਉਣਾ ਹੀ ਹੋਵੇਗਾ। ਸਾਫ਼-ਸਾਫ਼ ਲਹਿਜੇ ਵਿੱਚ ਉਹ ਬੋਲੀ, ਬੋਲੋ, ਇਸ ਨੂੰ ਰੱਖਦੇ ਹੋ ਘਰ ਵਿੱਚ ਜਾਂ ਮੈਨੂੰ?
ਕਰੀਮ ਬੋਲਿਆ, ਤੂੰ ਇੱਥੇ ਹੀ ਰਹਿ ਜਮੀਲਾ, ਪਰ ਇਹ ਵੀ ਤਾਂ ਸੋਚ ਕਿ ਆਪਣੇ ਜਿੰਦਾ ਬਾਪ ਨੂੰ। ਜਮੀਲਾ ਬੋਲੀ, ਜਿੰਦਾ ਜਿੰਦਾ? ਉਹ ਤੂੰ ਇਸ ਫਟੇ ਹੋਏ ਬੰਬ ਨੂੰ ਬਾਰ-ਬਾਰ ਜਿੰਦਾ ਕਿਉਂ ਕਹੀ ਜਾ ਰਿਹਾ ਏਂ? ਤੂੰ ਅਜਿਹਾ ਕਰ, ਤੈਨੂੰ ਕਿਤੇ ਦੂਰ ਜਾਣ ਦੀ ਜ਼ਰੂਰਤ ਨਹੀਂ ਹੈ। ਸਾਡੇ ਪਿੰਡ ਦੇ ਪਿੱਛੇ ਜੋ ਜੰਗਲ ਹੈ, ਉੱਥੇ ਕਬਰ ਖੋਦ ਕੇ ਤੂੰ ਇਸ ਨੂੰ ਦਫਨਾ ਆ। ਨਾ ਜ਼ਿਆਦਾ ਝਮੇਲਾ ਹੋਵੇਗਾ ਅਤੇ ਨਾ ਕਿਸੇ ਨੂੰ ਪਤਾ ਚੱਲੇਗਾ। ਬਾਕੀ ਮੈਂ ਸਭ ਕੁਝ ਸੰਭਾਲ ਲਵਾਂਗੀ। ਕਰੀਮ ਮਰਦਾ ਕੀ ਨਾ ਕਰਦਾ। ਇੱਕ ਪਾਸੇ ਪਤਨੀ ਸੀ, ਦੂਜੇ ਪਾਸੇ ਬਾਪ। ਅੰਤ ਵਿੱਚ ਕਰੀਮ ਨੇ ਸੋਚਿਆ ਕਿ ਬਾਪ ਨੇ ਅੱਜ ਨਹੀਂ ਤਾਂ ਕੱਲ੍ਹ ਮਰ ਹੀ ਜਾਣਾ ਹੈ, ਜਦ ਕਿ ਪਤਨੀ ਦੇ ਸਾਥ ਨਾਲ ਉਸਨੇ ਜ਼ਿੰਦਗੀ ਗੁਜ਼ਾਰਨੀ ਹੈ। ਇਸ ਲਈ ਪਤਨੀ ਦੀ ਗੱਲ ਮੰਨ ਲੈਣ ਵਿੱਚ ਹੀ ਭਲਾਈ ਹੈ। ਉਹ ਜਾਣਦਾ ਸੀ ਕਿ ਇਹ ਇੱਕ ਬਹੁਤ ਵੱਡਾ ਪਾਪ ਹੈ, ਪਰ ਉਸਨੂੰ ਇਹ ਵੀ ਸ਼ੱਕ ਸੀ ਕਿ ਜੇਕਰ ਜਮੀਲਾ ਉਸਨੂੰ ਛੱਡ ਕੇ ਚਲੀ ਗਈ ਤਾਂ ਉਸਦੀ ਅਤੇ ਉਸਦੇ ਪੁੱਤਰ ਇਕਬਾਲ ਦੀ ਜ਼ਿੰਦਗੀ ਵੀ ਖਰਾਬ ਹੋ ਜਾਵੇਗੀ। ਅੰਤ ਵਿੱਚ ਉਹੀ ਹੋਇਆ ਜਿਵੇਂ ਜਮੀਲਾ ਚਾਹੁੰਦੀ ਸੀ। ਇੱਕ ਦਿਨ ਜਦੋਂ ਅੱਧੀ ਤੋਂ ਜ਼ਿਆਦਾ ਰਾਤ ਬੀਤ ਚੁੱਕੀ ਸੀ, ਕਰੀਮ ਨੇ ਬਲਦ ਗੱਡੀ ਜੋੜ ਲਈ। ਮੱਸਿਆ ਦੀ ਕਾਲੀ ਰਾਤ ਸੀ। ਚਾਰੇ ਪਾਸੇ ਗਹਿਰਾ ਹਨੇਰਾ ਅਤੇ ਸਨਾਟਾ ਛਾਇਆ ਹੋਇਆ ਸੀ। ਪੂਰਾ ਪਿੰਡ ਚੈਨ ਦੀ ਨੀਂਦ ਸੌਂ ਰਿਹਾ ਸੀ। ਬੁੱਢਾ ਰਹੀਮ ਵੀ ਨੀਂਦ ਬੇਹੋਸ਼ੀ ਦੀ ਹਾਲਤ ਵਿੱਚ ਆਪਣੀ ਮੰਜੀ ਤੇ ਪਿਆ ਸੀ। ਉਹ ਲੰਬੇ-ਲੰਬੇ ਸਾਹ ਲੈ ਰਿਹਾ ਸੀ। ਉਸ ਦੇ ਹਰ ਸਾਹ ਦੇ ਨਾਲ ਮੂੰਹ ਤੋਂ ਅਜੀਬ ਜਿਹੀ ਆਵਾਜ਼ ਨਿਕਲ ਰਹੀ ਸੀ, ਜਿਸ ਨਾਲ ਵਾਤਾਵਰਣ ਕੁਝ ਡਰਾਵਣਾ ਜਿਹਾ ਹੋ ਰਿਹਾ ਸੀ। ਜਮੀਲਾ ਅਤੇ ਕਰੀਮ ਉਸ ਦੀ ਮੰਜੀ ਦੇ ਕੋਲ ਹੀ ਖੜ੍ਹੇ ਸਨ। ਫਿਰ ਜਮੀਲਾ ਬੋਲੀ, ਹੁਣ ਮੇਰਾ ਮੂੰਹ ਕੀ ਦੇਖ ਰਹੇ ਹੋ? ਜਿਉਂ ਦੀ ਤਿਉਂ ਮੰਜੀ ਚੁੱਕ ਗੱਡੇ ਤੇ ਰੱਖ ਲਓ ਅਤੇ ਲੈ ਕੇ ਚੁੱਪਚਾਪ ਨਿਕਲ ਜਾਓ। ਕੁਹਾੜੀ ਅਤੇ ਕਹੀ ਮੈਂ ਗੱਡੀ ਵਿੱਚ ਰੱਖ ਦਿੱਤੀਆਂ ਹਨ। ਜਮੀਲਾ ਰੋਣ ਹਾਕਾ ਜਿਹਾ ਹੋ ਕੇ ਕਰੀਮ ਬੋਲਿਆ, ਮੇਰਾ ਦਿਲ ਜਿਹਾ ਨਹੀਂ ਮੰਨ ਰਿਹਾ। ਅਖੀਰ ਤੂੰ ਸੋਚ ਤਾਂ ਸਹੀ ਕਿ ਇਹ ਕਿੰਨਾ ਵੱਡਾ ਗੁਨਾਹ ਹੈ, ਕਿੰਨਾ ਵੱਡਾ ਪਾਪ ਤੂੰ ਮੇਰੇ ਤੋਂ ਕਰਵਾ ਰਹੀ ਏਂ। ਜਮੀਲਾ ਬੋਲੀ, ਪਾਗਲ ਨਾ ਬਣ ਅਤੇ ਜਿਵੇਂ ਕਿਹਾ ਹੈ ਉਵੇਂ ਹੀ ਕਰ। ਜਮੀਲਾ ਨੇ ਅੱਖਾਂ ਕੱਢੀਆਂ, ਜੇਕਰ ਤੂੰ ਜ਼ਿਆਦਾ ਚੂੰ-ਚਾਂ ਕੀਤੀ ਤਾਂ ਮੈਂ ਰੌਲਾ ਪਾ ਕੇ ਸਾਰਿਆਂ ਨੂੰ ਇਕੱਠਾ ਕਰ ਲਵਾਂਗੀ ਅਤੇ ਉਲਟਾ ਤੈਨੂੰ ਹੀ ਫਸਵਾ ਦਿਆਂਗੀ। ਕਹਿ ਦਿਆਂਗੀ ਕਿ ਤੂੰ ਅੱਬੂ ਦੀ ਬਿਮਾਰੀ ਤੋਂ ਤੰਗ ਆ ਕੇ ਰਾਤ ਦੇ ਹਨੇਰੇ ਵਿੱਚ ਇਹਨਾਂ ਨੂੰ ਜਿੰਦਾ ਹੀ ਜੰਗਲ ਵਿੱਚ ਦਫਨਾਉਣ ਜਾ ਰਿਹਾ ਸੀ। ਮੈਂ ਔਰਤ ਹਾਂ, ਸਾਰੇ ਮੇਰੀ ਗੱਲ ਤੇ ਵਿਸ਼ਵਾਸ ਕਰ ਲੈਣਗੇ ਅਤੇ ਤੈਨੂੰ ਹਵਾਲਾਤ ਵਿੱਚ ਚੱਕੀ ਪੀਹਣੀ ਪਵੇਗੀ। ਪਤਨੀ ਦੀ ਧਮਕੀ ਦੇ ਅੱਗੇ ਕਰੀਮ ਬੁਰੀ ਤਰ੍ਹਾਂ ਡਰ ਗਿਆ। ਹਵਾਲਾਤ ਦਾ ਨਾਮ ਸੁਣਦੇ ਹੀ ਉਸ ਦਾ ਸਰੀਰ ਪਸੀਨੋ-ਪਸੀਨੀ ਹੋ ਗਿਆ। ਘਬਰਾਹਟ ਦੇ ਮਾਰੇ ਉਹ ਕੰਬਣ ਲੱਗਾ। ਚਲੋ ਚੁੱਕੋ ਮੰਜੀ। ਇੱਕ ਪਾਸਿਓਂ ਮੰਜੀ ਫੜ ਕੇ ਜਮੀਲਾ ਬੋਲੀ, ਮਜਬੂਰਨ ਉਸ ਨੂੰ ਮੰਜੀ ਚੁੱਕਣੀ ਪਈ ਅਤੇ ਦੇਖਦੇ ਹੀ ਦੇਖਦੇ ਬੁੱਢੇ ਰਹੀਮ ਨੂੰ ਮੰਜੇ ਸਮੇਤ ਗੱਡੇ ਤੇ ਲੱਦ ਲਿਆ ਗਿਆ। ਹਾਲਾਂਕਿ ਉਹ ਸਾਰੇ ਕੰਮ ਬੜੇ ਹੌਲੀ-ਹੌਲੀ ਅਤੇ ਬਿਨਾਂ ਕਿਸੇ ਸ਼ੋਰ ਸ਼ਰਾਬੇ ਦੇ ਕਰ ਰਹੇ ਸਨ, ਪਰ ਫਿਰ ਵੀ ਪਤਾ ਨਹੀਂ ਕਿਵੇਂ ਖੜਾਕੇ ਨਾਲ ਨੰਨਾ ਇਕਬਾਲ ਉੱਠ ਬੈਠਾ। ਉਸ ਨੂੰ ਉੱਠਿਆਂ ਦੇਖ ਕੇ ਦੋਨੋਂ ਬੁਰੀ ਤਰ੍ਹਾਂ ਘਬਰਾ ਗਏ। ਇਕਬਾਲ ਅੰਦਰ ਦੇ ਕਮਰੇ ਵਿੱਚ ਸੌਂ ਰਿਹਾ ਸੀ। ਅੱਖਾਂ ਖੁੱਲ੍ਹਣ ਤੇ ਅੰਦਰ ਕਿਸੇ ਨੂੰ ਨਾ ਦੇਖ ਕੇ 7 ਸਾਲਾ ਇਕਬਾਲ ਅੰਮੀ ਅੰਮੀ ਕਰਦਾ ਹੋਇਆ ਬਾਹਰ ਆ ਗਿਆ ਅਤੇ ਬਾਹਰ ਦਾ ਨਜ਼ਾਰਾ ਦੇਖ ਕੇ ਰੋਣਾ ਕੁਰਲਾਉਣਾ ਛੱਡ ਹੈਰਾਨ ਹੋ ਕੇ ਪੁੱਛ ਬੈਠਾ, ਅੰਮੀ ਅੱਬੂ, ਤੁਸੀਂ ਇੱਥੇ ਕੀ ਕਰ ਰਹੇ ਹੋ? ਓਹ, ਇਹ ਤਾਂ ਤੁਸੀਂ ਦਾਦੂ ਦੀ ਮੰਜੀ ਗੱਡੇ ਤੇ ਰੱਖੀ ਹੋਈ ਹੈ, ਕਿੱਥੇ ਲੈ ਕੇ ਜਾ ਰਹੇ ਹੋ ਤੁਸੀਂ ਮੇਰੇ ਦਾਦੂ ਨੂੰ? ਕਰੀਮ ਦੀ ਹਾਲਤ ਤਾਂ ਪਹਿਲਾਂ ਹੀ ਖਰਾਬ ਹੋ ਚੁੱਕੀ ਸੀ, ਪਰ ਜਮੀਲਾ ਨੇ ਹੀ ਕਿਸੇ ਤਰ੍ਹਾਂ ਆਪਣੇ ਆਪ ਨੂੰ ਸੰਭਾਲ ਕੇ ਜਲਦੀ ਨਾਲ ਕਿਹਾ, ਪੁੱਤਰ, ਤੁਹਾਡੇ ਅੱਬੂ ਦਾਦੂ ਨੂੰ ਦਵਾਈ ਦਿਵਾਉਣ ਲਈ ਸ਼ਹਿਰ ਲੈ ਕੇ ਜਾ ਰਹੇ ਨੇ। ਇਕਬਾਲ ਬੋਲਿਆ, ਤਾਂ ਫਿਰ ਮੈਂ ਵੀ ਦਾਦੂ ਦੇ ਨਾਲ ਸ਼ਹਿਰ ਜਾਵਾਂਗਾ ਇਹਨਾਂ ਦੀ ਦੇਖਭਾਲ ਕਰਨ ਦੇ ਲਈ। ਕਰੀਮ ਬੋਲਿਆ, ਨਾ ਪੁੱਤਰ, ਮੈਂ ਰਹਾਂਗਾ ਨਾ ਉੱਥੇ ਇਹਨਾਂ ਦੀ ਦੇਖਭਾਲ ਕਰਨ ਦੇ ਲਈ। ਇਕਬਾਲ ਬੋਲਿਆ, ਜੇਕਰ ਤੁਸੀਂ ਉੱਥੇ ਰੁਕੋਗੇ ਤਾਂ ਪੈਸੇ ਕੌਣ ਕਮਾ ਕੇ ਲਿਆਏਗਾ ਦਾਦੂ ਦੀ ਦਵਾਈ ਦੇ ਲਈ? ਮੈਂ ਰਹਾਂਗਾ ਆਪਣੇ ਦਾਦੂ ਦੇ ਕੋਲ। ਕਰੀਮ ਬੋਲਿਆ, ਪਰ ਪੁੱਤਰ, ਤੂੰ ਅਜੇ ਬੱਚਾ ਏਂ, ਸ਼ਹਿਰ ਵਿੱਚ ਕਿੱਥੇ ਰਹੇਂਗਾ? ਇਕਬਾਲ ਬੋਲਿਆ, ਜਿੱਥੇ ਮੇਰੇ ਦਾਦੂ ਰਹਿਣਗੇ ਉੱਥੇ ਮੈਂ ਰਹਾਂਗਾ। ਹੜਬੜਾ ਕੇ ਕਰੀਮ ਬੋਲਿਆ, ਪੁੱਤਰ, ਦੱਦੂ ਤਾਂ ਹਸਪਤਾਲ ਵਿੱਚ ਰਹਿਣਗੇ। ਇਕਬਾਲ ਬੋਲਿਆ, ਮੈਂ ਵੀ ਫਿਰ ਹਸਪਤਾਲ ਵਿੱਚ ਹੀ ਰਹਾਂਗਾ। ਕਰੀਮ ਬੋਲਿਆ, ਦੇਖ ਇਕਬਾਲ ਪੁੱਤਰ, ਜਿੱਦ ਨਹੀਂ ਕਰੀਦੀ। ਇਕਬਾਲ ਬੋਲਿਆ, ਮੈਂ ਕੁਝ ਨਹੀਂ ਜਾਣਦਾ, ਮੈਂ ਤਾਂ ਦੱਦੂ ਦੇ ਨਾਲ ਜਾਵਾਂਗਾ ਹੀ। ਇਕਬਾਲ ਦੀ ਜਿੱਦ ਦੇਖ ਕੇ ਦੋਨੋਂ ਪਤੀ ਪਤਨੀ ਸੋਚਾਂ ਵਿੱਚ ਪੈ ਗਏ। ਉਹਨਾਂ ਦਾ ਬਣਿਆ ਬਣਾਇਆ ਖੇਡ ਵਿਗੜ ਰਿਹਾ ਸੀ। ਅੰਦਰ ਹੀ ਅੰਦਰ ਉਹ ਬੁਰੀ ਤਰ੍ਹਾਂ ਡਰ ਵੀ ਗਏ ਸਨ ਕਿ ਇਕਬਾਲ ਰੋਣ ਨਾ ਲੱਗ ਜਾਵੇ। ਜੇਕਰ ਉਸ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਲੋਕ ਜਾਗ ਗਏ ਤਾਂ ਉਹਨਾਂ ਨੂੰ ਕੀ ਜਵਾਬ ਦੇਣਗੇ? ਇਸ ਲਈ ਹੁਣ ਤਾਂ ਇਕਬਾਲ ਦੀ ਗੱਲ ਮੰਨ ਲੈਣ ਤੋਂ ਇਲਾਵਾ ਉਹਨਾਂ ਦੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਇਸੇ ਦਰਮਿਆਨ ਨੰਨਾ ਇਕਬਾਲ ਟੱਪ ਕੇ ਗੱਡੇ ਵਿੱਚ ਬੈਠ ਗਿਆ ਸੀ ਅਤੇ ਗੌਰ ਨਾਲ ਆਪਣੇ ਦਾਦਾ ਦਾ ਚਿਹਰਾ ਦੇਖਣ ਲੱਗਿਆ ਸੀ। ਕਰੀਮ ਬੋਲਿਆ, ਹੁਣ ਕੀ ਕਰੀਏ ਜਮੀਲਾ? ਮੇਰਾ ਖਿਆਲ ਹੈ ਸਾਨੂੰ ਇਹ ਇਰਾਦਾ ਬਦਲ ਦੇਣਾ ਚਾਹੀਦਾ ਹੈ। ਜਮੀਲਾ ਬੋਲੀ, ਤੂੰ ਪਾਗਲ ਹੋ ਗਿਆ ਏਂ, ਤੂੰ ਤਾਂ ਬਸ ਕੀਤੇ ਕਰਾਏ ਤੇ ਪਾਣੀ ਫੇਰਨਾ ਹੀ ਜਾਣਦਾ ਏਂ। ਸੁਣ। ਫਿਰ ਹੌਲੀ-ਹੌਲੀ ਜਮੀਲਾ ਉਸ ਨੂੰ ਕੁਝ ਸਮਝਾਉਣ ਲੱਗੀ। ਕਰੀਮ ਸਿਰਫ ਮੂਰਖਾਂ ਦੀ ਤਰ੍ਹਾਂ ਸਿਰ ਹਿਲਾਉਂਦਾ ਰਿਹਾ ਅਤੇ ਫਿਰ ਕੁਝ ਦੇਰ ਬਾਅਦ ਹੀ ਕਰੀਮ ਅਤੇ ਇਕਬਾਲ ਗੱਡੇ ਤੇ ਸਵਾਰ ਸਨ ਅਤੇ ਗੱਡਾ ਹੌਲੀ-ਹੌਲੀ ਕੱਚੇ ਰਸਤੇ ਉੱਪਰ ਅੱਗੇ ਵਧ ਰਿਹਾ ਸੀ। ਚਾਰੇ ਪਾਸੇ ਭਿਆਨਕ ਖਾਮੋਸ਼ੀ ਛਾਈ ਹੋਈ ਸੀ। ਸਿਰਫ ਬਲਦਾਂ ਦੇ ਗਲ ਵਿੱਚ ਬੰਨ੍ਹੀਆਂ ਘੰਟੀਆਂ ਅਤੇ ਗੱਡੇ ਦੇ ਪਹੀਆਂ ਦੀ ਆਵਾਜ਼ ਹੀ ਵਾਤਾਵਰਣ ਵਿੱਚ ਗੂੰਜ ਰਹੀ ਸੀ। ਕਾਫੀ ਦੇਰ ਤੱਕ ਬਲਦ ਗੱਡੀ ਚੱਲਦੀ ਰਹੀ। ਨੰਨ੍ਹਾ ਇਕਬਾਲ ਨੀਂਦ ਵਿੱਚ ਤਾਂ ਸੀ ਹੀ, ਇਸ ਲਈ ਆਪਣੇ ਦਾਦੇ ਦੇ ਸੀਨੇ ਤੇ ਸਿਰ ਰੱਖ ਕੇ ਉਹਨਾਂ ਦੀ ਹੀ ਮੰਜੀ ਤੇ ਸੌਂ ਗਿਆ। ਪਿੰਡ ਦੇ ਕੱਚੇ ਰਸਤੇ ਨੂੰ ਛੱਡ ਕੇ ਬਲਦ ਗੱਡੀ ਹੁਣ ਸੰਘਣੇ ਜੰਗਲ ਵਿੱਚ ਆ ਗਈ ਸੀ। ਕਰੀਮ ਨੇ ਚੁੱਪਚਾਪ ਗੱਡੀ ਇੱਕ ਦਰੱਖਤ ਦੀ ਓਟ ਵਿੱਚ ਖੜ੍ਹੀ ਕਰ ਦਿੱਤੀ ਅਤੇ ਬੜੇ ਹੀ ਹੌਲੀ ਜਿਹੇ ਕਹੀ ਕੱਢ ਕੇ ਕੁਝ ਦੂਰ ਝਾੜੀਆਂ ਦੀ ਓਟ ਵਿੱਚ ਜਾ ਕੇ ਜ਼ਮੀਨ ਪੁੱਟਣ ਲੱਗਾ। ਕੁਝ ਹੀ ਸਮਾਂ ਬੀਤਿਆ ਸੀ ਕਿ ਇਕਬਾਲ ਦੀ ਅੱਖ ਖੁੱਲ੍ਹ ਗਈ। ਉਸਨੇ ਹੈਰਾਨੀ ਨਾਲ ਇੱਧਰ-ਉੱਧਰ ਦੇਖਿਆ ਤਾਂ ਉਸਨੂੰ ਕੋਈ ਨਜ਼ਰ ਨਾ ਆਇਆ। ਬੱਚਾ ਤਾਂ ਉਹ ਸੀ ਹੀ, ਡਰ ਵੀ ਉਸਦੇ ਮਨ ਵਿੱਚ ਪੈਦਾ ਹੋਇਆ, ਪਰ ਉਦੋਂ ਹੀ ਉਸਦੇ ਕੰਨਾਂ ਵਿੱਚ ਕਹੀ ਚੱਲਣ ਦੀ ਆਵਾਜ਼ ਪਈ। ਹੁਣ ਤਾਂ ਉਹ ਬੁਰੀ ਤਰ੍ਹਾਂ ਡਰ ਗਿਆ। ਆਸ-ਪਾਸ ਦੇਖਿਆ, ਉਸਦਾ ਅੱਬੂ ਕਰੀਮ ਕਿਤੇ ਵੀ ਨਜ਼ਰ ਨਹੀਂ ਸੀ ਆ ਰਿਹਾ। ਅੱਬੂ, ਅੱਬੂ, ਉਸਨੇ ਕਈ ਵਾਰ ਕਰੀਮ ਨੂੰ ਬੁਲਾਇਆ, ਪਰ ਉੱਤਰ ਵਿੱਚ ਉਹੀ ਖਾਮੋਸ਼ੀ ਅਤੇ ਕਹੀ ਦੇ ਚੱਲਣ ਦੀ ਆਵਾਜ਼। ਅੱਬੂ ਕਿੱਥੇ ਗਏ? ਅੱਬੂ ਕਿੱਥੇ ਗਏ? ਗੱਡੀ ਤੋਂ ਕੁੱਦ ਕੇ ਇਕਬਾਲ ਹੇਠਾਂ ਆ ਗਿਆ ਅਤੇ ਡਰਿਆ ਸਹਿਮਿਆ ਜਿਹਾ ਇੱਧਰ-ਉੱਧਰ ਦੇਖਦੇ ਹੋਏ ਉਸ ਦਿਸ਼ਾ ਵੱਲ ਵਧਣ ਲੱਗਾ ਜਿੱਧਰ ਤੋਂ ਕਹੀ ਚੱਲਣ ਦੀ ਆਵਾਜ਼ ਆ ਰਹੀ ਸੀ। ਅੱਗੇ ਗਿਆ ਤਾਂ ਉਸਨੇ ਦੇਖਿਆ ਕਿ ਕਰੀਮ ਕਹੀ ਚਲਾ ਰਿਹਾ ਸੀ। ਹਨੇਰਾ ਹੋਣ ਦੇ ਬਾਵਜੂਦ ਵੀ ਇਕਬਾਲ ਨੇ ਆਪਣੇ ਅੱਬੂ ਨੂੰ ਪਹਿਚਾਣ ਲਿਆ। ਅੱਬੂ, ਤੁਸੀਂ ਇਹ ਕੀ ਕਰ ਰਹੇ ਹੋ? ਕਰੀਮ ਆਪਣੀ ਹੀ ਧੁਨ ਵਿੱਚ ਟੋਆ ਪੁੱਟਣ ਵਿੱਚ ਲੀਨ ਸੀ ਕਿ ਇਕਬਾਲ ਦੀ ਆਵਾਜ਼ ਸੁਣ ਕੇ ਇੱਕਦਮ ਘਬਰਾ ਗਿਆ। ਓਏ ਇਕਬਾਲ ਪੁੱਤਰ, ਤੂੰ? ਇਕਬਾਲ ਬੋਲਿਆ, ਅੱਬੂ, ਅੱਬੂ, ਤੁਸੀਂ ਇਹ ਟੋਆ ਕਿਉਂ ਪੁੱਟ ਰਹੇ ਹੋ? ਕਰੀਮ ਬੋਲਿਆ, ਤੂੰ ਇੱਥੇ ਕਿਉਂ ਆਇਆ ਏਂ? ਜਾ, ਤੂੰ ਜਾ ਕੇ ਆਪਣੇ ਦੱਦੂ ਦੇ ਕੋਲ ਬੈਠ। ਇਕਬਾਲ ਬੋਲਿਆ, ਨਹੀਂ, ਪਹਿਲਾਂ ਤੁਸੀਂ ਦੱਸੋ ਕਿ ਤੁਸੀਂ ਇਹ ਟੋਆ ਕਿਉਂ ਪੁੱਟ ਰਹੇ ਹੋ? ਕਰੀਮ ਬੋਲਿਆ, ਦੇਖੋ ਇਕਬਾਲ, ਇਸ ਵਾਰ ਕਰੀਮ ਨੂੰ ਗੁੱਸਾ ਆ ਗਿਆ, ਅੱਜਕੱਲ੍ਹ ਤੂੰ ਹਰ ਗੱਲ ਦੀ ਜਿੱਦ ਕਰਨ ਲੱਗ ਪਿਆ ਏਂ। ਜਾ ਕੇ ਦੱਦੂ ਕੋਲ ਬੈਠ ਅਤੇ ਮੈਨੂੰ ਆਪਣਾ ਕੰਮ ਕਰ ਲੈਣ ਦੇ। ਜਿੱਦੀ ਮਾਂ ਦਾ ਜਿੱਦੀ ਪੁੱਤਰ। ਪਤਾ ਨਹੀਂ ਜਮੀਲਾ ਦੇ ਕਹਿਣੇ ਵਿੱਚ ਆ ਕੇ ਇਹ ਕਿਹੜੀ ਮੁਸੀਬਤ ਮੁੱਲ ਲਈ ਮੈਂ। ਦੇਖੋ ਅੱਬੂ, ਇਕਬਾਲ ਦੀ ਉਤਸੁਕਤਾ ਹਰ ਪਲ ਵੱਧਦੀ ਹੀ ਜਾ ਰਹੀ ਸੀ, ਜਦ ਤੱਕ ਤੁਸੀਂ ਮੈਨੂੰ ਇਹ ਨਹੀਂ ਦੱਸੋਗੇ ਕਿ ਤੁਸੀਂ ਇਹ ਟੋਆ ਕਿਉਂ ਪੁੱਟ ਰਹੇ ਹੋ, ਉਦੋਂ ਤੱਕ ਮੈਂ ਇੱਥੋਂ ਹਿੱਲਾਂਗਾ ਵੀ ਨਹੀਂ, ਬਲਕਿ ਰੋ-ਰੋ ਕੇ ਦੱਦੂ ਨੂੰ ਵੀ ਜਗਾ ਦੇਵਾਂਗਾ।
ਇਹ ਸੁਣਦੇ ਹੀ ਕਰੀਮ ਦੇ ਪਸੀਨੇ ਛੁੱਟਣ ਲੱਗੇ। ਜੇਕਰ ਇਹ ਰੋ ਪਿਆ ਤਾਂ ਸਾਰਾ ਖੇਡ ਹੀ ਵਿਗੜ ਜਾਏਗਾ। ਇਹੀ ਸੋਚ ਕੇ ਕਰੀਮ ਉਸ ਦੇ ਨੇੜੇ ਆਇਆ ਅਤੇ ਬੜੇ ਪਿਆਰ ਨਾਲ ਉਸ ਦੇ ਸਿਰ ਤੇ ਹੱਥ ਫੇਰਦੇ ਹੋਏ ਬੋਲਿਆ, ਦੇਖ ਪੁੱਤਰ, ਇਹ ਸਭ ਅਸੀਂ ਤੁਹਾਡੇ ਦੱਦੂ ਦੀ ਰੂਹ ਨੂੰ ਸ਼ਾਂਤੀ ਦੇਣ ਲਈ ਹੀ ਕਰ ਰਹੇ ਹਾਂ। ਇਕਬਾਲ ਬੋਲਿਆ, ਕੀ? ਮੈਂ ਤਾਂ ਸੁਣਿਆ ਹੈ ਕਿ ਮਰਨ ਵਾਲੇ ਦੀ ਰੂਹ ਨੂੰ ਸਕੂਨ ਪਹੁੰਚਾਇਆ ਜਾਂਦਾ ਹੈ, ਪਰ ਮੇਰੇ ਦੱਦੂ ਤਾਂ ਹਲੇ ਜਿੰਦਾ ਹਨ। ਕਰੀਮ ਬੋਲਿਆ, ਪੁੱਤਰ, ਉਹ ਜਿੰਦਾ ਜ਼ਰੂਰ ਹਨ, ਪਰ ਮਰੇ ਹੋਏ ਤੋਂ ਵੀ ਭੈੜੇ ਹਨ। ਤੂੰ ਦੇਖ ਨਹੀਂ ਰਿਹਾ ਕਿ ਆਪਣੀ ਬਿਮਾਰੀ ਦੀ ਵਜ੍ਹਾ ਨਾਲ ਉਹ ਕਿੰਨੀ ਤਕਲੀਫ ਉਠਾ ਰਹੇ ਹਨ। ਉਹਨਾਂ ਦੀ ਬਿਮਾਰੀ ਹੁਣ ਕਿਸੇ ਤਰ੍ਹਾਂ ਠੀਕ ਹੋਣ ਵਾਲੀ ਨਹੀਂ ਹੈ। ਇਸ ਲਈ ਹੁਣ ਉਹਨਾਂ ਦੀ ਰੂਹ ਨੂੰ ਇਸੇ ਤਰ੍ਹਾਂ ਸਕੂਨ ਮਿਲ ਸਕਦਾ ਹੈ ਪੁੱਤਰ। ਇਕਬਾਲ ਚੁੱਪਚਾਪ ਅੱਬੂ ਦਾ ਚਿਹਰਾ ਤੱਕਦਾ ਰਿਹਾ। ਉਹ ਛੋਟਾ ਬੱਚਾ ਜ਼ਰੂਰ ਸੀ, ਪਰ ਇੰਨਾ ਵੀ ਨਾ ਸਮਝ ਨਹੀਂ ਸੀ ਕਿ ਇਸ ਸਾਰੀ ਖੇਡ ਨੂੰ ਸਮਝ ਹੀ ਨਾ ਸਕੇ। ਇਕਬਾਲ ਸੋਚਦਾ ਰਿਹਾ। ਤਦ ਜਿਵੇਂ ਹੀ ਉਸ ਦੀ ਆਤਮਾ ਨੇ ਉਸ ਨੂੰ ਝੰਜੋੜਿਆ ਕਿ ਤੇਰੇ ਅੱਬੂ ਤੇਰੇ ਦਾਦਾ ਨੂੰ ਜਿਉਂਦੇ ਹੀ ਕਬਰ ਵਿੱਚ ਗੱਡ ਦੇਣਾ ਚਾਹੁੰਦੇ ਹਨ, ਕੀ ਅਜਿਹੀ ਹਾਲਤ ਵਿੱਚ ਤੂੰ ਚੁੱਪ ਰਹੇਂਗਾ? ਪਰ ਮੈਂ ਕਰ ਵੀ ਕੀ ਸਕਦਾ ਹਾਂ? ਤੂੰ ਆਪਣੇ ਅੱਬੂ ਨੂੰ ਕਹਿ ਦੇ ਕਿ ਜਦ ਤੁਸੀਂ ਬੁੱਢੇ ਹੋ ਜਾਓਗੇ ਤਾਂ ਮੈਂ ਵੀ ਤੁਹਾਨੂੰ ਇਸੇ ਤਰ੍ਹਾਂ ਕਬਰ ਪੁੱਟ ਕੇ ਜਿੰਦਾ ਗੱਡ ਦਿਆਂਗਾ। ਫਿਰ ਜਿਵੇਂ ਧਮਾਕਾ ਜਿਹਾ ਹੋਇਆ ਨੰਨ੍ਹੇ ਇਕਬਾਲ ਦੇ ਦਿਮਾਗ ਵਿੱਚ, ਜਿਵੇਂ ਈਸ਼ਵਰ ਵੱਲੋਂ ਉਸ ਨੂੰ ਕੋਈ ਗਿਆਨ ਮਿਲ ਗਿਆ ਹੋਵੇ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਦਿਖਾਈ ਦੇਣ ਲੱਗੀ। ਕਰੀਮ ਬੋਲਿਆ, ਕੀ ਸੋਚ ਰਹੇ ਹੋ ਇਕਬਾਲ? ਜਾਓ, ਜਾ ਕੇ ਦੱਦੂ ਦੇ ਕੋਲ ਬੈਠੋ ਅਤੇ ਦੇਖੋ, ਉਹਨਾਂ ਨੂੰ ਜਗਾਉਣਾ ਨਹੀਂ। ਇਕਬਾਲ ਬੋਲਿਆ, ਠੀਕ ਹੈ ਅੱਬੂ, ਜਾਂਦਾ ਹਾਂ, ਪਰ ਜਦੋਂ ਤੁਸੀਂ ਟੋਆ ਪੁੱਟ ਲਓ ਤਾਂ ਇਹ ਕਹੀ ਅਤੇ ਫਾਵੜਾ ਮੈਨੂੰ ਦੇ ਦੇਣਾ। ਕਿਉਂ ਪੁੱਤਰ, ਤੂੰ ਇਸ ਕਹੀ ਅਤੇ ਫਾਵੜੇ ਦਾ ਕੀ ਕਰਨਾ ਏ? ਹੈਰਾਨੀ ਨਾਲ ਕਰੀਮ ਨੇ ਪੁੱਛਿਆ। ਉਸ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਇਕਬਾਲ ਉਸ ਦੇ ਸਮਝਾਉਣ ਤੇ ਮੰਨ ਗਿਆ ਹੈ ਅਤੇ ਉਹ ਕਿਸੇ ਵੀ ਤਰ੍ਹਾਂ ਦਾ ਵਿਵਾਦ ਖੜ੍ਹਾ ਨਹੀਂ ਕਰੇਗਾ। ਫਿਰ ਇਕਬਾਲ ਬੋਲਿਆ, ਅੱਬੂ, ਮੈਂ ਵੀ ਇੱਕ ਟੋਆ ਪੁੱਟਾਂਗਾ। ਟੋਆ? ਪਰ ਕਿਸ ਲਈ ਪੁੱਤਰ? ਕਰੀਮ ਦੀ ਹੈਰਾਨੀ ਵੱਧਦੀ ਹੀ ਜਾ ਰਹੀ ਸੀ। ਅੱਬੂ, ਜਿਸ ਤਰ੍ਹਾਂ ਅੱਜ ਦੱਦੂ ਬੁੱਢੇ ਅਤੇ ਬਿਮਾਰ ਹੋ ਗਏ ਹਨ, ਉਸੇ ਤਰ੍ਹਾਂ ਤੁਸੀਂ ਵੀ ਤਾਂ ਬੁੱਢੇ ਅਤੇ ਬਿਮਾਰ ਹੋਵੋਗੇ ਹੀ। ਤਦ ਮੈਂ ਵੀ ਇਸੇ ਤਰ੍ਹਾਂ ਤੁਹਾਡੀ ਰੂਹ ਨੂੰ ਸਕੂਨ ਪਹੁੰਚਾਵਾਂਗਾ। ਇਕਬਾਲ ਦੀ ਗੱਲ ਸੁਣਦੇ ਹੀ ਇੱਕ ਧਮਾਕਾ ਜਿਹਾ ਹੋਇਆ ਕਰੀਮ ਦੇ ਦਿਮਾਗ ਵਿੱਚ। ਉਸ ਨੂੰ ਲੱਗਿਆ ਜਿਵੇਂ ਆਸ-ਪਾਸ ਦੇ ਸਾਰੇ ਦਰਖਤ ਟੁੱਟ ਕੇ ਇੱਕਦਮ ਉਸ ਦੇ ਉੱਪਰ ਆ ਡਿੱਗੇ ਹੋਣ। ਫਟੀਆਂ-ਫਟੀਆਂ ਅੱਖਾਂ ਨਾਲ ਉਹ ਮਾਸੂਮ ਇਕਬਾਲ ਦਾ ਚਿਹਰਾ ਤੱਕਦਾ ਹੀ ਰਹਿ ਗਿਆ। ਇੱਕਦਮ ਹੀ ਉਸ ਨੂੰ ਇਕਬਾਲ ਦੇ ਚਿਹਰੇ ਵਿੱਚੋਂ ਕਿਸੇ ਫਰਿਸ਼ਤੇ ਦਾ ਚਿਹਰਾ ਦਿਖਾਈ ਦੇਣ ਲੱਗਿਆ, ਜੋ ਉਸ ਨੂੰ ਕਹਿ ਰਿਹਾ ਸੀ ਕਿ ਇਸ ਤਰ੍ਹਾਂ ਕੀ ਦੇਖ ਰਿਹੈਂ ਕਰੀਮ ਮੀਆਂ, ਜੋ ਅੱਜ ਤੂੰ ਆਪਣੇ ਅੱਬਾ ਨੂੰ ਦੇ ਰਿਹੈਂ, ਉਹੀ ਕੱਲ੍ਹ ਮੈਂ ਆਪਣੇ ਅੱਬਾ ਜਾਣੀ ਤੈਨੂੰ ਦਿਆਂਗਾ। ਸਭ ਕੁਝ ਤੇਰੇ ਤੋਂ ਹੀ ਸਿੱਖ ਰਿਹਾ ਹਾਂ ਮੈਂ।
ਜਿਵੇਂ ਤੂੰ ਅੱਜ ਬੀਜ ਰਿਹਾ, ਉਹੀ ਕੱਲ੍ਹ ਨੂੰ ਕੱਟੇਂਗਾ। ਨਹੀਂ ਨਹੀਂ, ਘਬਰਾ ਕੇ ਚੀਖ ਉੱਠਿਆ ਕਰੀਮ। ਫਿਰ ਇਕਬਾਲ ਬੋਲਿਆ, ਕੀ ਹੋਇਆ ਅੱਬੂ? ਨਹੀਂ ਨਹੀਂ ਮੇਰੇ ਪੁੱਤਰ, ਨਹੀਂ। ਕਰੀਮ ਨੇ ਕਾਹਲੀ ਨਾਲ ਉਸ ਨੂੰ ਗਲਵੱਕੜੀ ਵਿੱਚ ਲੈ ਲਿਆ। ਇੱਕਦਮ ਹੀ ਉਸ ਦੀਆਂ ਅੱਖਾਂ ਵਿੱਚ ਹੰਝੂ ਵਗ ਆਏ। ਇਕਬਾਲ, ਮੇਰੇ ਪੁੱਤਰ, ਅੱਜ ਤੂੰ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਮੇਰੇ ਲਾਲ। ਮੈਂ ਤਾਂ ਅਜਿਹਾ ਗੁਨਾਹ ਕਰਨ ਜਾ ਰਿਹਾ ਸੀ ਜਿਸ ਦਾ ਬੋਝ 7 ਜਨਮਾਂ ਤੱਕ ਵੀ ਮੇਰੀ ਆਤਮਾ ਤੋਂ ਨਹੀਂ ਉਤਰ ਪਾਉਂਦਾ। ਕਿੰਨਾ ਸਵਾਰਥੀ, ਪਾਪੀ ਅਤੇ ਨੀਚ ਹਾਂ ਮੈਂ, ਜੋ ਆਪਣੇ ਪੈਦਾ ਕਰਨ ਵਾਲੇ ਦੀ ਹੀ ਹੱਤਿਆ ਕਰਨ ਚੱਲਿਆ ਸੀ। ਚੱਲ ਚੱਲ ਮੇਰੇ ਪੁੱਤਰ, ਅਸੀਂ ਹੁਣੇ ਅੱਬੂ ਨੂੰ ਸ਼ਹਿਰ ਦੇ ਹਸਪਤਾਲ ਵਿੱਚ ਲੈ ਕੇ ਚੱਲਦੇ ਹਾਂ। ਹੁਣ ਤਾਂ ਫੁੱਟ-ਫੁੱਟ ਕੇ ਰੋਣ ਲੱਗਿਆ ਸੀ ਕਰੀਮ। ਜਿਵੇਂ ਮੈਂ ਤੇਰੇ ਤੋਂ ਇੰਨੀਆਂ ਸਾਰੀਆਂ ਉਮੀਦਾਂ ਲਗਾ ਰੱਖੀਆਂ ਹਨ, ਉਵੇਂ ਹੀ ਤੇਰੇ ਦੱਦੂ ਨੇ ਵੀ ਤਾਂ ਮੇਰੇ ਤੋਂ ਢੇਰ ਸਾਰੀਆਂ ਉਮੀਦਾਂ ਲਗਾਈਆਂ ਹੋਣਗੀਆਂ ਕਿ ਉਸ ਨੂੰ ਮੈਂ ਆਪਣਾ ਖੂਨ ਪਿਆ ਪਿਆ ਕੇ ਇਸ ਲਈ ਪਾਲਿਆ ਸੀ ਕਿ ਮੈਂ ਉਸ ਨੂੰ ਜਿੰਦਾ ਹੀ ਕਬਰ ਵਿੱਚ ਦਫਨਾ ਦਿਆਂ। ਪਰ ਇਹ ਸਭ ਕੁਝ ਤੇਰੀ ਮਾਂ ਦੀ ਵਜ੍ਹਾ ਨਾਲ ਹੋਇਆ ਹੈ ਪੁੱਤਰ। ਉਸ ਬਦਜ਼ਾਤ ਔਰਤ ਨੇ ਮੇਰੀਆਂ ਅੱਖਾਂ ਤੇ ਖੁਦ ਗਰਜ਼ੀ ਦੀ ਪੱਟੀ ਚੜ੍ਹਾ ਦਿੱਤੀ ਸੀ। ਪਰ ਉਸ ਦਾ ਵੀ ਕੀ ਕਸੂਰ? ਕਸੂਰ ਤਾਂ ਸਾਰਾ ਮੇਰਾ ਹੈ, ਜੋ ਮੈਂ ਮਰਦ ਹੋ ਕੇ ਉਸ ਦੇ ਇਸ਼ਾਰਿਆਂ ਤੇ ਨੱਚਦਾ ਰਿਹਾ। ਚੱਲ ਮੇਰੇ ਬੱਚੇ, ਚੱਲ। ਅੱਜ ਤੋਂ ਮੈਂ ਮਰਦੇ ਦਮ ਤੱਕ ਆਪਣੇ ਅੱਬੂ ਦੀ ਤਨ, ਮਨ ਅਤੇ ਧਨ ਨਾਲ ਸੇਵਾ ਕਰਾਂਗਾ। ਕਰੀਮ ਕਹੀ ਜਾ ਰਿਹਾ ਸੀ ਅਤੇ ਮਾਸੂਮ ਇਕਬਾਲ ਬੜੀ ਹੀ ਮਾਸੂਮੀਅਤ ਨਾਲ ਉਸ ਦਾ ਚਿਹਰਾ ਦੇਖ ਰਿਹਾ ਸੀ। ਫਿਰ ਇੰਜ ਹੋਇਆ ਕਿ ਉਸਨੇ ਕਰੀਮ ਦੇ ਮੋਢੇ ਤੇ ਸਿਰ ਟਿਕਾ ਦਿੱਤਾ ਅਤੇ ਅੱਖਾਂ ਬੰਦ ਕਰ ਲਈਆਂ। ਅਜਿਹਾ ਲੱਗ ਰਿਹਾ ਸੀ ਕਿ ਜਿਵੇਂ ਕਰੀਮ ਨੂੰ ਉਸ ਮਹਾਂਪਾਪ ਤੋਂ ਬਚਾਉਣ ਦੇ ਲਈ ਭਗਵਾਨ ਆਪ ਨੰਨ੍ਹੇ ਇਕਬਾਲ ਦੇ ਰੂਪ ਵਿੱਚ ਬੋਲ ਕੇ ਚੁੱਪ ਹੋਏ ਹੋਣ। ਕਰੀਮ ਦੀਆਂ ਅੱਖਾਂ ਖੁੱਲ੍ਹ ਚੁੱਕੀਆਂ ਸਨ। ਉਸਨੇ ਜਲਦੀ-ਜਲਦੀ ਕਹੀ ਅਤੇ ਫਾਵੜਾ ਚੁੱਕਿਆ ਅਤੇ ਬਲਦ ਗੱਡੀ ਦੇ ਨੇੜੇ ਆ ਗਿਆ ਅਤੇ ਕੁਝ ਹੀ ਦੇਰ ਬਾਅਦ ਉਸ ਦੀ ਬਲਦ ਗੱਡੀ ਸ਼ਹਿਰ ਵੱਲ ਭੱਜੀ ਜਾ ਰਹੀ ਸੀ। ਉਸ ਸਮੇਂ ਕਰੀਮ ਦੇ ਚਿਹਰੇ ਤੇ ਇੱਕ ਨਵਾਂ ਉਤਸ਼ਾਹ ਸੀ, ਜਿਵੇਂ ਉਸ ਨੂੰ ਹੁਣੇ-ਹੁਣੇ ਨਵਾਂ ਜੀਵਨ ਮਿਲਿਆ ਹੋਵੇ। ਅੱਜ ਇਕਬਾਲ ਨੇ ਉਸ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਸਨ ਕਿ ਇਨਸਾਨ ਜਿਵੇਂ ਬੀਜਦਾ ਹੈ, ਅੰਤ ਵਿੱਚ ਉਸ ਨੂੰ ਉਵੇਂ ਹੀ ਕੱਟਣਾ ਪੈਂਦਾ ਹੈ। ਅੱਜ ਉਹ ਜੋ ਕਰਨ ਜਾ ਰਿਹਾ ਸੀ, ਕੱਲ੍ਹ ਉਸ ਨੂੰ ਉਵੇਂ ਹੀ ਭੋਗਣਾ ਪੈਣਾ ਸੀ। ਇਸ ਲਈ ਕਿਹਾ ਗਿਆ ਹੈ ਕਿ ਇਨਸਾਨ ਨੂੰ ਕੋਈ ਵੀ ਨਿਰਣਾ ਲੈਣ ਤੋਂ ਪਹਿਲਾਂ 50 ਵਾਰ ਸੋਚਣਾ ਚਾਹੀਦਾ ਹੈ ਕਿ ਕੱਲ੍ਹ ਨੂੰ ਉਸ ਦੀ ਕਰਨੀ ਦਾ ਕੀ ਫਲ ਮਿਲਣ ਵਾਲਾ ਹੈ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਸਿੱਖਿਆਦਾਇਕ, ਮਜ਼ੇਦਾਰ ਅਤੇ ਦਿਲਚਸਪ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।